Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ, ਅੱਜ ਖਾਣ ਲੱਗੇ ਗਜਰੇਲਾ ਬਣਾਇਆ ਘਰੇ। ਬਾਹਰ ਪੈਣ ਡਿਆ ਮੀਂਹ, ਚਿੱਕੜ ਹੋਇਆ, ਚਿੱਕੜ ਚਿੱਕੜ ਕੰਮ ਦੇ। ਇੱਧਰ ਇੰਦਰ ਵੀ ਡਿਆ ਤੇ ਨਾਲ ਹੀ ਵੇਖਣ ਡਿਆ ਜੇਠਾ ਲਾਲ, ਉਹ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਤੇ ਹੁਣ ਨਾਲ ਗਜਰੇਲਾ ਖਾਂਦੇ ਆ। ਗਜਰੇਲਾ ਗਜਰੇਲਾ ਖਾ ਕੇ ਤੇ ਫੇਰ ਤੁਹਾਨੂੰ ਹੁਣ ਮਿਲਦਾ ਬਾਅਦ ਚ, ਕਿਉਂਕਿ ਸਵੇਰ ਦਾ ਮੀਂਹ ਪੈਣ ਡਿਆ ਵਾ ਤੇ ਸਵੇਰ ਦੀ ਗਜਰੇਲਾ, ਉਹ ਗਜਰੇਲਾ ਕਹਿੰਦਾ, ਵਲੌਗ ਬਣਿਆ ਨਹੀਂ ਜ਼ਿਆਦਾ। ਤੇ ਗਾਇਸ ਚੈੱਕ ਕਰੋ, ਨਿਕਲ ਆਇਆ ਸੂਰਜ। ਮੀਂਹ ਪੈਣ ਡਿਆ ਸੀ ਰਾਤ ਦਾ ਹੀ। ਇੱਧਰ ਉਹ ਕਿਦਾਂ ਕੋਠਾ ਗਿੱਲਾ ਹੋਇਆ ਸਾਰਾ, ਗਲੀਆਂ ਗੋਲੀਆਂ ਸਭ ਕੁਝ ਗਿੱਲੀਆਂ ਹੋਈਆਂ ਵੇਖੋ। ਤੇ ਹੁਣ ਆ ਕੇ ਸੂਰਜ ਨਿਕਲਿਆ ਵਾ, ਉਹ ਵੀ ਥੋੜਾ ਬਹੁਤ ਨਿਕਲਿਆ ਵਾ, ਇਹ ਵੀ ਨਹੀਂ ਪਤਾ ਜੇ ਕਦੋਂ ਲੁਕ ਜੇ। ਬਾਕੀ ਦੇਖੋ ਚੱਕੜ ਚੁੱਕੜ ਸਾਰਾ ਹੋਇਆ ਕਿਦਾਂ, ਕਿਉਂਕਿ ਵਲੌਗ ਅੱਜ ਜ਼ਿਆਦਾ ਬਣਿਆ ਨਹੀਂ ਆ ਮੀਂਹ ਦਾ ਕਰਕੇ, ਘਰੋਂ ਹੀ ਨਹੀਂ ਬਾਹਰ ਨਿਕਲੇ। ਥੋੜਾ ਬਹੁਤਾ ਉਧਰ ਇੰਦਰ ਰਿਹਾ ਵਲੌਗ ਬਣਾਉਣਾ ਆਪਦਾ। ਓਏ ਇੰਦਰ ਵੀ ਵਲੌਗ ਬਣਾਉਣ ਡਿਆ ਆਪਦਾ। ਤੇ ਬਾਹਰ ਤੇ ਨਿਕਲਿਆ ਨਹੀਂ ਜਾਣ ਡਿਆ, ਤੁਹਾਨੂੰ ਪਤਾ ਤਾਂ ਮੀਂਹ ਮੂੰਹ ਦਾ ਕਰਕੇ। ਹੁਣ ਅਸੀਂ ਨਿਕਲੇ ਬਾਹਰ ਸਵੇਰ ਦੇ। ਤੇ ਵੇਖੋ ਸਾਰੇ ਪਾਸੇ ਦਾ ਮੌਸਮ, ਇਹ ਵੀ ਮੀਂਹ ਮੂੰਹ ਪੈਣ ਨਾਲ ਨਾ ਸਾਰਾ ਸਾਫ਼ ਹੋ ਗਿਆ ਵੇ, ਐ ਕਲੀਅਰ ਹੋ ਗਿਆ ਸਾਰਾ। ਪ੍ਰਦੂਸ਼ਣ ਪ੍ਰਦੂਸ਼ਣ ਜਿਹੜਾ ਹੁੰਦਾ ਨਾ ਸਾਰਾ ਐ ਦੂਰ ਦੂਰ ਤੱਕ ਦਿਖਣਾ ਸ਼ੁਰੂ ਹੋ ਜਾਂਦਾ। ਵਿਖਾਉਣਾ ਤੁਹਾਨੂੰ ਮੈਂ ਹੁਣ, ਉਹ ਕਿੱਥੇ ਬੜੀ ਦੂਰ ਰੁੱਖ ਆ ਜਿਹੜੇ, ਆਹ ਜਿਹੜੇ ਰੁੱਖ ਬਹੁਤ ਜ਼ਿਆਦਾ ਦੂਰ ਆ ਇਹ ਆ ਜਿਹੜੇ, ਤੇ ਲਾਗੇ ਜੇ ਲੱਗਣ ਡੇ ਇੱਥੇ ਵੇਖਣ ਨੂੰ ਐ ਕਲੀਅਰ ਦਿਖਣ ਡੇ, ਕਲੀਅਰ ਲਾਗੇ ਕੀ ਕਲੀਅਰ ਦਿਖਣ ਡੇ ਆ। ਇਹ ਆ ਵੀ ਮੀਂਹ ਬਾਰਿਸ਼ ਹੋਣ ਨਾਲ ਮੌਸਮ ਮੌਸਮ ਐ ਸਾਫ਼ ਹੋ ਜਾਂਦਾ, ਫਰਕ ਪੈ ਜਾਂਦਾ। ਲੋਕੀ ਪਤੰਗਾਂ ਚੜਾਉਣ ਡੇ ਗੁੱਡੀਆਂ ਗੱਡੀਆਂ, ਇੱਧਰ ਵੀ ਇੱਧਰ ਵੀ ਇਦਾਂ ਹੀ ਆ ਕਿ ਉਹ ਪਤਾ ਨੀ ਕੀ ਕਰਨ ਡਿਆ।
ਅਰੇ ਬੂਟ ਜੇ ਵੇਖਣ ਪਾਣੀ ਜਾਵਾਂ ਸਾਫ਼ ਹੀ ਹੋ ਜਾਣ ਥੱਲੇ।
ਸਾਫ਼ ਹੀ ਹੋਣੇ, ਸਵੇਰ ਦਾ ਪਾਣੀ ਪੈਣ ਡਿਆ ਮੀਂਹ ਨਾਲ। ਤੇ ਗਾਇਸ ਅਸੀਂ ਆ ਗਏ ਆ, ਚੈੱਕ ਕਰੋ, ਅਸੀਂ ਲਾਉਣੇ ਜੋੜ ਹੀਟਰ ਦੇ। ਜੱਟ ਦਾ ਰੂਮ ਹੀਟਰ ਆ ਨਾ, ਰੂਮ ਹੀਟਰ ਦੇ ਲੱਥੀਆਂ ਤਾਰਾਂ ਸੜ ਗਈਆਂ ਸੀ। ਇੱਥੋਂ ਵਿਖਾਉਣਾ ਤੁਹਾਨੂੰ ਮੈਂ, ਆਹ ਵੇਖੋ ਜੋੜ ਜੋੜ ਕੇ ਤੇ ਆਹ ਕੀ ਬਣੀਆਂ, ਕਾਲੀਆਂ ਹੋਈਆਂ ਪਈਆਂ। ਸ਼ੇਰ ਭਾ ਚੱਲਿਆ ਜੇ, ਖੁੱਲਾ ਸੀ ਨਾ ਸ਼ੇਰ। ਤੇ ਇਧਰ ਦੇਖੋ ਕਿਦਾਂ ਬਲੈਕ ਬਲੈਕ ਹੋਈ ਪਈ। ਫੋਕਸ ਵਧੀਆ ਕਰਦਾ ਵੈਸੇ ਇਧਰੇ।
ਇੰਨੇ ਲੰਮੇ ਕਿ ਤੇ ਕਿਉਂ ਕਰਨਾ ਛਿੱਲੀਆਂ ਹੋਈਆਂ?
ਉਦਾਂ ਹੀ ਮੈਂ ਗਾੜੀ ਵਾਲੇ ਛਿੱਲੀਆਂ ਗਾੜੀ ਛਿੱਲੀਆਂ ਗਈਆਂ। ਚੱਲ ਕੋਈ ਨਹੀਂ, ਜੋੜ ਲਾਉਂਦੇ ਆ ਕਿ ਮੈਨੂੰ ਇਹ ਵੀ ਮੈਨੂੰ ਲੱਗਦਾ ਬੱਤੀ ਘੱਟ ਆਉਣੀ, ਚੱਲਣਾ ਨਹੀਂ ਇਹਨਾਂ ਨਾਲ, ਬੱਤੀ ਘੱਟ ਤੇ ਨਹੀਂ ਚੱਲਣਾ। ਉਹਦਾ ਜੋੜ ਜਾੜ ਲਾ ਦਿੰਦੇ ਆ।
ਨਾ ਨਾ, ਕਿਉਂ ਨਹੀਂ ਚੱਲਣਾ, ਵੇਖੀ ਚੱਲਦਾ। ਦੋ ਹਜ਼ਾਰ ਵਾਟ ਦੇ ਭਮੱਕੜ ਕੱਢੀ ਜਾਂਦੇ ਆ ਤੇ ਤੇ ਫਿਰ ਮਹਾ।
ਹਾਂ, ਇਹ ਆ ਵੀ ਟੇਪ ਨਹੀਂ ਹੈਗੀ, ਟੇਪ ਘਰੇ ਵੀ ਹੈ ਨਹੀਂ ਹੁਣ ਸਾਡੇ ਕੋਲ। ਮੈਨੂੰ ਇਹ ਵੀ ਟੇਪ ਘਰੇ ਟੇਪ ਟੂਪ ਹੈਗੀ ਆ, ਘਰੇ ਵੀ ਨਹੀਂ ਆ। ਇਦਾਂ ਲਾ ਦਿੰਦੇ ਜੋੜ ਲਵਾ ਲਫਾਫਾ ਲਫੂਫਾ ਲਪੇਟ ਦਿੰਦੇ ਆ ਆਪਾਂ, ਜਾਂ ਟੇਪ ਤੇ ਉਹ ਟੇਪ ਲਾ ਦਾਂਗੇ ਉੱਤੇ ਆਪਾਂ। ਉਹਨਾਂ ਚਿਰ ਫਿਰ ਇਦਾਂ ਚਲਾ ਕੇ ਵੇਹਨੇ ਆ।
ਅੰਕਲ ਜੈ ਹਿੰਦ ਬੋਲ ਹੁਣ।
ਜੈ ਹਿੰਦ।
ਤੇ ਇਧਰ ਇੰਦਰ ਤੇ ਇਧਰ ਆ ਡਿਆ ਵਾ ਕਲਿੱਪਾਂ ਸੈਂਡ ਕਰਾਉਣ, ਜਿਹੜੀ ਅਸੀਂ ਵੀਡੀਓ ਬਣਾਈ ਨਾ ਸੀ I D ਵਾਲੀ, ਉਹਦੇ ਬਿਹਾਈਂਡ the scene ਲੈਣ ਡਿਆ ਵਾ।
ਮਾਂ ਤੁਝੇ ਸਲਾਮ, ਮਾਂ ਤੁਝੇ ਸਲਾਮ।
ਇਹਦਾ ਚ ਮੈਂ ਪੋਸਟਰ ਲਾਇਆ ਵਾ ਆਪਣਾ, ਇਹਦੀ ਮੈਂ ਫੋਟੋ ਲਾਈ ਆ ਉੱਤੇ ਆਪਣੇ ਥੰਬਨੇਲ ਤੇ, ਬੜਾ ਬੜਿਆ ਵਧੀਆ ਬਣਿਆ ਤੇ ਉਹ ਲਾਤਾ।
ਆਹੋ ਸੱਚ ਵੇਖਿਆ ਪੋਸਟਰ ਭਰਾਵਾ, ਪੋਸਟਰ ਚੇਂਜ ਕਰ ਭਿਖਾਰੀਆਂ ਵਾਲਾ। ਕਹਿੰਦਾ ਭਿਖਾਰੀ ਆ ਇਹ, ਇਹਨੇ ਥੱਲੇ ਵੀਡੀਓ ਦੇ ਥੱਲੇ ਲਿਖਿਆ ਆ।
ਨਹੀਂ ਯਾਰ
ਉਹ ਗੁਰੂਆ ਚੰਗੀ ਥੂ ਥੂ ਕਰਾਉਣ ਡਿਆ ਆ।
ਉਹ ਤੇਰੀ ਹੁੰਦੀ ਥੂ ਥੂ, ਉਹ ਤੇ ਕੀ ਕਰੀਏ ਹੁਣ ਅਸੀਂ?
ਤੇ ਵਧੀਆ ਵਾ ਚੱਲ ਤੇ ਵਾਇਰ
ਨਹੀਂ ਯਾਰ, ਉਹ ਡਿਲੀਟ ਕਰ, ਚੰਗਾ ਨਹੀਂ ਲੱਗਦਾ ਗੁਰੂਆ, ਮੇਰੇ ਵਲੌਗ ਚੱਲਦੇ ਆ, ਲੋਕੀ ਵੇਖਣਗੇ।
ਤੇਰਾ ਭਲਾ ਹੋਏ ਤੇਰਾ, ਏਦਾਂ ਕਿਹੋ ਜ਼ਿਆਦਾ ਵੇਖ ਲੈਣੇ ਲੋਕੀ।
ਨਹੀਂ, ਲੋਕੀ ਵੇਖਣ ਗੁਰੂਆ ਕਿੱਡਾ ਕੁ ਤਗੜਾ ਵਲੌਗਰ ਹੀ ਹੋ ਜਿਹੜਾ ਅੱਜ ਭਿਖਾਰੀ ਬਣ ਗਿਆ।
ਬਾਕੀ ਆ ਹੀਟਰ ਆ, ਬਾਕੀ ਹੀਟਰ ਨਹੀਂ ਬਣਾਉਣ ਡੇ, ਹੀਟਰ ਬਣਾ ਕੇ ਚਲਾਤਾ ਵਾ, ਹੁਣ ਸੇਕਣ ਦੇ ਮਜੇ ਨਾਲ।
ਓਏ
ਓਏ
ਲਓ ਜੀ ਆ ਵੀ ਟੁੱਟ ਗਿਆ ਜੇ, ਪਹਿਲਾਂ ਟੁੱਟਾ ਸੀ ਥੋੜਾ ਜਿਹਾ ਤੇ ਹੁਣ ਜ਼ਿਆਦਾ ਟੁੱਟ ਗਿਆ, ਚੱਲ ਕੋਈ ਨਹੀਂ।
ਤੂੰ ਬਾਜੀ ਤੂੰ।
ਭਲ ਜਿੱਦਣੇ ਆ ਵੀ ਮਸ਼ਿੱਗਾ ਕਿਹੜਾ
ਅੰਕਲ, ਇੱਥੇ ਨਾ ਉਹ ਗਾਹਕ ਇਧਰ ਅਤੇ ਉਹ ਗਾਹਕ ਭਾਈ ਜਿਹੜਾ ਪੈਸੇ ਪੂਸੇ ਨੀ ਦਿੰਦਾ, ਉੱਤੇ ਮਾੜਾ ਕੋਈ ਚੀਜ਼ ਉਛਾਲ, ਜਿਹੜਾ ਪੈਸੇ ਪੂਸੇ ਨਹੀਂ ਧਾਰ ਕਰਦਾ ਉਹਨਾਂ ਨੂੰ ਇੱਥੇ ਪਾਇਆ।
ਉਹਨੂੰ ਇੱਥੇ ਬਾਹਰ ਯਾਰ ਧਾਰ ਧੂਰ ਜ਼ਿਆਦਾ ਕਰਦਾ, ਉਹਨੂੰ ਇੱਥੇ ਬਾਤ ਆ।
ਪਤਾ ਤਾਂ ਹੈ ਦਵਾਈ ਦੇਣੀ ਤੇ ਧਾਰ ਹੀ ਆ ਤੇ।
ਆਹੋ।
ਅੰਕਲ ਦਾ ਵਾਟਰ ਕੂਲਰ ਵੇਖਣਾ ਜੇ ਤੁਹਾਨੂੰ ਵਿਖਾਵਾਂ?
ਆਹੋ।
ਆ ਜੀ ਪਿਆ।
ਨਹੀਂ, ਵਾਟਰ ਕੂਲਰ ਅਗਰ ਗਰਮੀਆਂ ਚ ਲਾਉਂਦਾ, ਸਿਆਲ ਚ ਕਿਹੜਾ ਪਾਣੀ ਪੀਂਦਾ?
ਗਰਮੀਆਂ 'ਚ ਅੰਕਲ ਦਾ ਵਾਟਰ ਕੂਲਰ,
ਹਾਂ,
ਉਹ ਗਰਮੀਆਂ ਚ ਵਿਖਾਵਾਂਗੇ ਤੁਹਾਨੂੰ।
ਗਰਮੀਆਂ 'ਚ ਵਿਖਾਵਾਂਗੇ ਤੁਹਾਨੂੰ, ਗਰਮੀ ਆ ਲੈਣ ਦੋ, ਇਹ ਸਿਆਲ ਆ।
ਇਹ ਸਿਆਲ ਵਾਲਾ।
ਸਿਆਲ
ਇਹ ਸਿਆਲ ਵਾਲਾ ਵਾਟਰ ਕੂਲਰ ਆ, ਪਾਣੀ ਘੱਟ ਲੱਗਦਾ, ਲਾਗਤ ਘੱਟ ਆਉਂਦੀ ਨਾ ਪਾਣੀ ਦੀ ਚ।
ਹਾਂ, ਇਹਦੇ ਵੱਲ ਨਾ ਕਰੋ, ਇਹ ਵਰਤਦਾ ਹੀ ਨਹੀਂ।
ਇਹਦੇ ਜਦੋਂ ਕਰ ਦਿੰਦਾ ਮੇਰਾ ਵਲੌਗ ਨਹੀਂ ਚੱਲਦਾ, ਚਾਰ ਹੀ ਵਿਊ ਰਹਿੰਦੇ ਆ। ਕਲੈਣਾ ਹੀ ਆਏ ਇਹਦੇ ਤੇ ਚੱਲਣੇ ਨਹੀਂ, ਸਾਡੇ ਵੀ ਨਹੀਂ ਚੱਲਦੇ। ਚੰਗੇ ਭਲੇ ਵਿਊ ਆਉਂਦੇ ਹੁੰਦੇ ਸੀ ਜਦੋਂ ਦਾ ਇਹ ਵੇਖਣ ਡਿਆ ਮੈਂ ਮੇਰੇ ਵਲੌਗ, ਚਾਰ ਹੀ ਵਿਊ ਰਹਿੰਦੇ ਆ।
ਚੱਲ ਯਾਰ, ਕੋਈ ਗੱਲ ਨਹੀਂ।
ਅੱਗੇ ਆ ਬਾਰਾਂ ਤੇਰਾਂ ਸੌ ਆ ਜਾਂਦਾ ਸੀ, ਹੁਣ ਤੇ ਡਾਂਡੀ ਲੱਥ ਗਈ।
ਬਾਰਾਂ ਤੇਰਾਂ ਸੌ ਆਇਆ ਬੜਾ ਕਾਤੇ ਆ ਇਹਨਾਂ ਇਹਦੇ ਚਾਚੇ ਦੇ ਮੁੰਡਿਆਂ ਤੇ ਆਇਆ ਕੰਮ ਤੇ।
ਹਾਂ ਇਹ ਗੱਲ ਉਹ ਉਹ ਸਹੀ ਬੰਦੇ ਉਹਦੇ ਚਾਚੇ ਚਾਚੇ ਦੇ ਮੁੰਡਿਆਂ ਨੇ ਮੈਂ ਨਾ ਥੰਬਨੇਲ ਬਣਾ ਕੇ ਲਾਇਆ ਸੀ, ਲੜਨ ਦੇ ਸੀ, ਬਾਰਾਂ ਸੌ ਵਿਊ ਆਇਆ ਤੇ ਇਹਦਾ ਲਾ ਦਈਏ ਤੇ ਇੱਕ ਵੀ ਨਹੀਂ ਆਉਂਦਾ। ਉਹ ਆਪਦੇ ਵੇਖਣੇ, ਇੱਕ ਇੰਦਰ ਵੇਖ ਲੈਂਦਾ ਵਾ, ਇੱਕ ਅੰਕਲ ਵੇਖ ਲੈਂਦਾ ਵਾ, ਤੇ ਇੱਕ ਮੰਮੀ ਮੇਰੀ ਵੇਖ ਲੈਂਦੀ, ਤੇ ਇੱਕ ਮੈਂ, ਚਾਰ ਵਿਊ। ਇਹ ਤੇ ਉਹੀ ਨਹੀਂ ਵੇਂਦਾ ਸਾਡੇ ਵਲੌਗ ਆ ਜਨਾਬ।
ਉਹ ਯਾਰ, ਉਹ ਭਿਖਾਰੀਆਂ ਵਾਲਾ ਨਹੀਂ ਚੰਗਾ ਨਹੀਂ ਲੱਗਦਾ, ਸੱਚ ਕਰਦੇ ਮਜ਼ਾਕ ਨਹੀਂ।
ਮੈਂ ਨਹੀਂ ਕੱਟਣਾ, ਮੈਂ ਤੇ ਮੰਮਾ ਇੰਨੀ ਮਿਹਨਤ ਕੀਤੀ ਥੰਬਨੇਲ ਬਣਾਉਣ ਤੇ ਲਿਖਿਆ ਉੱਤੇ ਇੰਨਾ ਕੁ ਤੇ ਫਿਰ ਉਹਨੇ ਸਾਫ਼ ਕੀਤੀ ਫੋਟੋ ਤੇਰੀ, ਕਾਲਾ ਆ ਤੂੰ, ਫਿਰ ਉਹਨੇ ਸਾਫ਼ ਕੀਤੀ ਫੋਟੋ, ਫੇਰ ਜਾ ਕੇ ਮੈਂ ਥੰਬਨੇਲ ਬਣਾਇਆ, ਫੇਰ ਲਾਇਆ। ਮੈਂ ਕੱਟ ਦੂੰ ਇਹਦਾ
ਇਸੇ ਕਰਕੇ ਮੈਂ ਭਿਖਾਰੀ ਵਾਲੀ ਐਕਟਿੰਗ ਨਹੀਂ ਕਰਨਾ, ਮੈਂ ਮੈਨੂੰ ਪਤਾ ਇਹਨਾਂ ਨੇ ਕੋਈ ਕੋਈ ਰੀਲ
ਮੈਂ ਕੀ
ਹੈ?
ਪਾ ਦੇਣੀ ਆ।
ਵਿਕਾਲ ਕਿ
ਨਹੀਂ ਮੈਂ ਗਾਲ ਥੋੜਾ ਕੱਢੀ, ਗਾਲ ਨਹੀਂ ਕੱਢ ਗਾਲ ਨਹੀਂ ਕੱਢਦੇ ਵਲੌਗ ਚ। ਅੰਕਲ ਦੱਸ, ਗਾਲ ਕੱਢਦੇ ਵਲੌਗ ਚ?
ਨਾ ਨਾ ਨਾ, ਗਾਲ ਨਹੀਂ ਕੱਢੀ।
ਜੇ ਨਿਕਲ ਜਾਂਦੀ ਹੈ ਕੱਟ ਦਈਦੀ ਨਹੀਂ ਕਲਿੱਪ ਆਪਾਂ।
ਹਾਂ, ਸਹੀ ਗੱਲ ਹੈ।
ਬੱਚੇ ਵੇਂਦੇ ਆਪਾਂ ਨੂੰ ਫਿਰ, ਨੰਨੇ ਮੁੰਨੇ ਪਿਆਰੇ ਪਿਆਰੇ ਬੱਚੇ
ਬਸ ਕਰ ਜਾ ਹੁਣ।
ਉਹ ਯਾਰ ਬੱਚੇ ਵੇਂਦੇ, ਭਿਖਾਰੀ ਨਹੀਂ ਨਾ ਬੱਚਿਆਂ ਨੂੰ।
ਬੱਚੇ ਵੇਂਦੇ ਆ। ਤੇ ਗਾਇਸ ਅੱਜ ਦੇ ਵਲੌਗ ਵਿੱਚ ਇਹੋ ਕੋਈ ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।